ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਹੁਣ ਇਹ ਸਾਈਡ ਤੇ ਐਂ ਦੇ ਹੁੰਦੇ ਜਾਣਾ ਇਹਨਾਂ ਨੇ, ਪਰਲੇ ਪਾਸੇ ਥੋੜ੍ਹਾ ਜਿਹਾ ਉੱਪਰ ਵੀ ਰਹਿੰਦਾ, ਦਿਖਾਉਂਦਾ ਤੁਹਾਨੂੰ ਮੈਂ ਸਾਰਾ। ਤੇ ਇੱਧਰ ਨੂੰ ਰਸਤਾ ਹੋ ਗਿਆ ਬੰਦ, ਵਿੱਚ ਨੂੰ ਕੁਚਰੂ ਮੁਚਰੂ ਹੋ ਕੇ ਨਿਕਲਣਾ ਪੈਣਾ। ਬਾਈ ਨੇ ਗਾਣੇ ਲਾਏ ਹੋਏ ਆ ਬਈ, ਰੰਗ ਵਾਲੇ ਨੇ। ਇੱਧਰ ਲਾਏ ਹੋ ਕਿ ਕਿੱਧਰ ਲਾਏ ਹੋ ਗਾਣੇ? ਕਿੱਧਰ ਲੱਗੇ ਗਾਣੇ? ਤਾਂ ਕਾਪੀਰਾਈਟ ਲਿਆ ਦੇਣਾ ਆ। ਲੱਭਿਆ ਹੀ ਆਹ
ਹੈ ਜੀ।
ਹੈਂ?
ਇੱਥੇ ਪਿਆ
ਅੱਛਾ, ਇਹ ਖੋ ਗਈ ਸੀ,
ਲੱਭ ਗਈ।
ਲੱਭ ਗਈ। ਅੱਜ ਆਹ ਕਮਰਾ ਨਿਬੜ ਜੂਗਾ ਹੈ।
ਹਾਂ, ਬਸ ਘੰਟੇ ਦਾ ਕੰਮ।
ਅੱਜ ਆਹ ਕਮਰਾ ਝਿਲਮਲ ਝਿਲਮਲ ਕਰੂਗਾ ਬਈ। ਕਾਲੂ ਪਰ ਵੀ ਬੜੇ ਕਮੈਂਟ ਆ ਰਹੇ, ਕਹਿੰਦੇ ਇਹਦਾ ਵੀ ਕੋਈ ਕਮਰਾ ਪਾਓ, ਇਹਦੇ ਕੱਪੜੇ ਪਾਏ ਕਰੋ।
ਹੂੰ। ਜ਼ਰੂਰੀ ਹੈ ਜੀ, ਇਹਦਾ ਬਾਹਰ ਦੇਖਦੇ ਆ।
ਮੈਂ ਬਾਹਰ ਬਣਾਉਂਗਾ ਖੁੱਡਾ ਜਾ, ਥੋੜਾ ਟਾਇਲ ਟੂਲ ਲੱਗ ਜਾਵੇ, ਇੱਕ ਛੋਟਾ ਜਿਹਾ ਕਮਰਾ ਬਣਾ ਦੇਣਾ ਇਹਦਾ ਵੀ। ਉੱਥੇ ਲਾ ਦੇਣਾ ਪੱਖਾ ਛੋਟਾ ਜਿਹਾ ਇਹਦੇ ਵਾਸਤੇ, ਜਿੱਥੇ ਆਰਾਮ ਨਾਲ ਪੈ ਜਾਏ ਕਰੇ ਮੱਖਰ ਮੱਛੀ ਤੇ। ਪਰ ਇਹਦਾ ਪਤਾ ਕੀ ਆ ਕਾਲੂ ਦਾ ਸਾਡੇ ਦਾ, ਇਹ ਬਹੁਤ ਘਰਾਂ ਦਾ ਪ੍ਰਾਹੁਣਾ, ਇਹਨੂੰ ਥੋੜ੍ਹੀ ਥੋੜ੍ਹੀ ਟਾਈਮਿੰਗ ਦਾ ਪਤਾ। ਤੁਹਾਨੂੰ ਲੱਗਦਾ ਵੀ ਇਹ ਜ਼ਿਆਦਾ ਮੇਰੇ ਨਾਲ ਰਹਿੰਦਾ, ਇਹ ਘਰ ਚਲੀ ਜਾਂਦਾ ਇਹ, ਤੇ ਇਸ ਤੋਂ ਦੂਜੇ ਘਰ ਚਲੀ ਜਾਂਦਾ, ਫਿਰ ਉਹ ਪਰਲੇ ਪਾਸੇ ਚਲੀ ਜਾਂਦਾ, ਕਦੇ ਕਦੇ ਕਾਲੇ ਰੰਗ ਚਲੀ ਜਾਵੇ, ਸਾਰੇ ਪਿੰਡ 'ਚ ਘੁੰਮਦਾ ਇਹ। ਹੁਣ ਇਹਨੂੰ ਮੇਰੀ ਟਾਈਮਿੰਗ ਦਾ, ਹੁਣ ਮੈਂ ਸਵੇਰੇ ਨਾ ਥੋੜ੍ਹਾ ਜਲਦੀ ਨਿਕਲ ਜਾਂਦਾ ਖੇਤਾਂ ਨੂੰ, ਨਹੀਂ ਮੈਂ ਥੋੜ੍ਹਾ ਲੇਟ ਜਾਂਦਾ, 7 ਵਜੇ ਲੰਘ ਜਾਂਦਾ ਖੇਤਾਂ ਨੂੰ ਮੈਂ। ਇਹ ਆਉਂਦਾ ਹੁੰਦਾ ਮੇਰੇ ਕੋਲ ਸਵੇਰੇ 8, ਸਵਾ ਕੁ ਅੱਠ, ਸਵਾ ਕੁ ਅੱਠ ਨੇ ਆਉਣਾ ਤੇ ਫਿਰ ਖੇਤਾਂ ਨੂੰ ਜਾਂਦਾ ਹੁੰਦਾ ਤੇ। ਪਰ ਹੁਣ ਮੈਂ ਅੱਜ ਸਾਝਰੇ ਲੰਘ ਗਿਆ ਤਾ, ਇਹਨੇ ਦੇਖ ਲਿਆ ਮੈਨੂੰ, ਫਟਾਫਟ ਆਇਆ ਇਹ, ਉਹ ਉੱਥੇ ਜਾ ਕੇ ਕੈਚ ਕਰਿਆ ਮੈਂ ਜਦ ਸਵੇਰੇ ਗਿਆ ਖੇਤਾਂ ਨੂੰ ਮੈਂ। ਨਾ ਵੀ ਇੱਕ ਵਾਰੀ ਆਪਣੀ ਕੱਲ੍ਹ ਟਾਇਲ ਆ ਗਈ ਸਾਰੀ, ਆਹ ਜਿੰਨੀ ਵੀ ਹੈਗੀ ਸੀ। ਆਹ ਆਪਣੀ ਕੋਠੇ ਵਾਲੀ ਆ ਗਈ ਜਿਹੜੀ ਉੱਪਰ ਲੱਗਣੀ, ਇੱਕ ਤੇ ਟੁੱਟ ਗਈ ਕਹਿੰਦੇ ਸਾਤੋਂ, ਕਹਿੰਦੇ ਜੇ ਕਿਤੇ ਪੀਸ ਲੱਗ ਗਿਆ ਤਾਂ ਠੀਕ ਹੈ, ਨਹੀਂ ਵਾਪਸ ਹੋ ਜਾਊਗਾ ਇਹ। 2000 ਰੁਪਏ ਲੈ ਗਿਆ ਨਾ, 2500 ਰੁਪਈਆ ਕੱਲੀ ਟਾਇਲ ਲਾਉਣ ਦਾ ਹੀ।
ਚਾਰੇ ਪਾਸੇ ਟਾਈਲਾਂ ਹੀ ਟਾਈਲਾਂ ਪਈਆਂ। ਆਹ ਥੋੜ੍ਹਾ ਜਿਹਾ ਰੰਗ ਨਾ ਗੂੜ੍ਹਾ ਲਿਆਉਣਾ ਤਾਂ ਯਾਰ, ਚੱਲ ਕੋਈ ਨਹੀਂ, ਕਰਾ ਦਾਂਗੇ ਮੈਚਿੰਗ। ਹੋ ਜਾਏਗੀ ਮੈਚਿੰਗ, ਮੈਚਿੰਗ ਹੋ ਜਾਏਗੀ, ਮੈਚਿੰਗ ਮੈਚਿੰਗ ਹੋ ਜਾਏਗੀ, ਮੈਚਿੰਗ ਮੈਚਿੰਗ ਹੋ ਜਾਏਗੀ, ਮੈਚਿੰਗ ਮੈਚਿੰਗ। ਲੈ ਹੁਣ ਉੱਪਰ ਦੇ ਤਾਜ਼ਾ ਹਾਲਾਤ ਦੇਖ ਕੇ ਆਈਏ। ਉਹ ਜਿਹੜੀ ਟਾਇਲ ਪਈ ਆ ਉਹ ਇੱਥੇ ਲੱਗਣੀ ਹੈ ਇਹਨਾਂ ਪਰ, ਕੰਧਾਂ ਪਰ। ਇੱਧਰ ਲੱਗਣੀ, ਇੱਧਰ ਲੱਗਣੀ, ਇੱਧਰ ਉਹ ਤੱਕ ਨੂੰ ਜਿੱਥੇ ਲੱਗਣੀ ਹੈ। ਉਸ ਦੇ ਉੱਪਰ ਉੱਪਰ ਪੱਟੀ ਪਾ ਕੇ ਇੱਕ ਉੱਪਰ ਰੰਗ ਹੈ ਤੇ ਇੱਦਾਂ ਦਾ ਸਿਸਟਮ ਆ ਸਾਰਾ। ਹੁਣ ਟਾਈਮ ਤਾਂ ਲੱਗ ਰਿਹਾ ਕਿ ਕੰਮ ਬਹੁਤ ਜ਼ਿਆਦਾ ਬਰੀਕੀ ਤੁਹਾਨੂੰ ਦਿਖਾਉਂਦਾ ਮੈਂ। ਉਹ ਗੇੜੇ 'ਚ ਕੱਢਦਾ ਫਿਰੀ ਜਾਂਦਾ।
ਤੂੰ ਕਿੱਥੇ ਆ?
ਚਾਹ ਆ ਗਈ। ਚਾਹ ਕਿੱਧਰ ਆ ਗਈ? ਇਹ ਕਟਰ ਚਲਾ ਕੇ ਕੱਟ ਕੱਟ ਲੈਣਾ ਨਾਲ ਨੇੜੇ ਤੇੜੇ ਲਾ ਲਾ ਕੇ।
ਬਸ ਮਾੜਾ ਮਾੜਾ।
ਅੱਛਾ, ਇੱਧਰ ਵੀ ਹੋ ਗਿਆ ਸਾਰਾ। ਰਾਤ ਤਾਂ ਲੱਗਾ ਵੀ ਖੜਕਾ ਦੜਕਾ ਮੀਂਹ ਕਰਕੇ ਜਾਊਗਾ ਪੂਰਾ ਬਹੁਤ ਜ਼ਿਆਦਾ, ਪਰ ਬਚਾਅ ਰਿਹਾ। ਆਹ ਕਾਹਦਾ ਧੂੰਆਂ ਜਿਹਾ ਉੱਠੇ, ਬੱਦਲ ਕਿ ਧੂੰਆਂ? ਧੂੰਆਂ। ਪਾ ਲਓ ਚਾਹ ਫਿਰ ਹੁਣ। ਅੱਛਾ, ਮੋਟਰ ਅੰਦਰ ਤੇ ਪਲੱਗ ਲੱਗਣਾ ਮੇਰੇ ਖਿਆਲ ਚ ਹਾਲੇ ਉਹਦਾ। ਮੈਂ ਦੇਖਦਾ ਮੈਂ। ਕੱਲ੍ਹ ਆਹ ਕੰਮ ਸਾਰੇ ਮਹਿਕ ਨੇ ਕਰਤੇ ਤੇ। ਮੋਟਰ ਲਾਉਣ ਚਲਾਉਣ ਲੱਗਾ, ਮੋਟਰ ਚਲਾਏ ਤੇ ਫਿਰ ਗਲਾਸ ਸਾਰੇ ਸਾਫ਼ ਪਾਣੀ ਨਾਲ ਧੋਣੇ ਇਹਨਾਂ ਨੇ। ਉਹ ਵਾਟਰ ਕੂਲਰ ਹੀ ਭਰ ਲਿਓ ਨਾਲੇ। ਚਲਾਤੀ? ਇਹਨੂੰ ਉੱਥੇ ਰੱਖ ਲੈ ਤਾਂ ਹੁਣ ਇੰਨਾ ਕੰਮੇ ਨਹੀਂ ਪੈਂਦਾ ਹੈਗਾ।
ਚੱਲ ਗਈ ਦੇਖ ਤਾਂ। ਦੇਖ।
ਆਈ ਨਹੀਂ ਬਾਤ ਜੀ, ਚੱਲ ਪਈ। ਚੱਲ ਪਈ, ਹੁਣ ਇੱਧਰ ਪਾਣੀ ਆ ਜਾਊਗਾ, ਪਾਣੀ ਨਾਲ ਹੀ ਗਤੀ ਹੈ। ਇੱਟਾਂ ਹੁਣ ਉਧਰ ਮੂਹਰੇ ਲੱਗਣੀ ਹੈ ਨਾ ਇਹ।
ਇਹ ਚ ਸੜ ਦੇ ਵਿੱਚੇ ਢੋਲ ਦੇ ਪਾ ਕੇ ਅੱਧੇ ਰੱਖੀ ਅੱਖੇ ਨੂੰ ਉੱਪਰ ਚੱਕ, ਉੱਪਰ ਚੱਕ, ਉਧਰ ਨੂੰ ਉੱਪਰ ਘੁਮਾ ਦੇ,
ਵਿੱਚ ਪਾਣੀ ਮਾਰ ਲੈ।
ਘੁਮਾ ਲਾ ਉਹਨੂੰ, ਵਿੱਚ ਜਾਣ ਦੇ ਜਾਂਦੇ ਜਾਂਦੇ।
ਕਹਿੰਦੇ ਭਰ ਦੇ ਕਹਿੰਦੇ।
ਨਿਕਲ ਜਾਂਦਾ ਮਾੜਾ ਪਾਣੀ ਦੇ ਪੈਪ ਵਾਲਾ ਜਿਹੜਾ ਚੱਲ ਖੋਲ੍ਹਿਆ।
ਉਧਰ ਉੱਪਰ ਪੈਪ ਪੜਤਾ ਦੋਨਾਂ ਕੋ ਬਰਾਬਰ ਬਰਾਬਰ ਮਿਲਾ ਕੇ, ਉਹ ਉੱਪਰ ਜਿਹੜਾ।
ਕਿਹੜਾ ਜੀ? ਵੱਢਣਾ ਵੱਢਣਾ ਹੈ।
ਅੱਛਾ, ਉਹ ਜਿਹੜਾ ਉੱਪਰ ਪੈਪ ਹੈ ਪਾਣੀ ਵਾਲਾ,
ਪਾਈ ਆ।
ਇਹ ਪੂਰਾ ਮਿਲਾ ਕੇ ਥੱਲੇ ਹੁਣ ਉਹਦੇ ਨਾਲ ਵੱਢ ਹੋ ਜਾਣਾ ਇਹ।
ਸਿੱਧਾ ਕਰ ਲੈ ਥੱਲੇ ਕਿਤੇ।
ਲੋਕਾਂ ਵਾਲੇ ਨੂੰ ਬੁਲਾ ਲਾ ਭਾਈ ਫਿਰ ਹੁਣ।
ਲੋਕਾਂ ਨੂੰ ਬੁਲਾਉਂਦਾ ਮੜਾ, ਮੈਂ ਇਹਨੂੰ ਨਿਕਲ ਜਾਵਾਂ।
ਅੱਛਾ, ਉਹਨਾਂ ਸਫਾਈ ਸਫੂਈ ਵੀ ਕਰਨੀ ਹੈ, ਮੈਂ ਨਾਲੇ ਲੱਗ ਜੂਗਾ ਵੀ ਫਿਰ।
ਉਹ ਨਾਲੇ ਉਹਨੇ ਸਫਾਈ ਕਰਕੇ ਨਾਲੇ ਪਾ ਕੇ ਉਹ ਜਾਣਾ।
ਅੱਛਾ, ਆ ਗਾਰਡਰ ਵੀ ਥੱਲੇ ਲਾ ਦੇਣੇ ਨਾ, ਗਾਰਡਰ ਵੀ ਥੱਲੇ ਲਾ ਦੇਣੇ। ਆ ਵੀ ਧੋ ਲੈ ਮਾੜਾ ਜਿਹਾ ਬਸ, ਹਟ ਗਿਆ।
ਬਾਈ ਆਈ ਨਹੀਂ ਇੱਥੇ ਤਾਂ ਪਤਾ ਲੱਗਣਾ।
ਹੈਂ,
ਇਹ ਰੌਲਾ ਪਾਈ ਜਾਵੇ ਭਾਈ, ਕੀ ਗੱਲ ਹੈ?
ਕਿਆ ਹੋ ਗਿਆ?
ਹੈਂ?
ਪਤਾ ਤਾਂ ਹੀ ਲੱਗੇ ਜਾਂਦਾ ਮਾੜਾ ਮੋਟਾ, ਲੋਕ ਦੇਖ ਹੀ ਲੈਂਦੇ ਆ।
ਹੈਂ?
ਉਹ ਤਮੇ ਮੈਂ ਤਾਂ ਉਹ ਕਹਿੰਦਾ ਤੇ ਦੇਖ ਇੱਥੇ ਤੇ
ਪੀਰੋ ਪਾਣੀ ਪੂਣੀ ਉਹਨੂੰ ਕਰ ਦਿੰਦਾ, ਉਹਨੂੰ ਮਾੜਾ ਮਸਾਲਾ ਪਾ ਦੇਣਾ, ਚੌਰਸ ਕਰ ਦਿੰਦਾ।
ਉਹਦਾ ਉਹਨੂੰ ਐਨ ਪੂਰਾ ਚੌਰਸ ਕਰ ਦੇ ਉਹਨੂੰ ਐਨ। ਇੱਥੇ ਤੇ ਨਾ ਭੈੜਾ ਜਿਹਾ ਲੱਗਦਾ ਪੈਮਾ ਜਿਹਾ ਉਹ।
ਕੋਈ ਨਾ ਕਰ ਦਿੰਦਾ। ਹਾਂ, ਪਾਣੀ ਆ ਇੱਕ ਗਲਾਸ ਦੇ ਦੀ ਪਾਣੀ ਪੀਣੇ ਨੂੰ ਵੀਰੇ।
ਮੰਗਾਓ। ਇੱਥੇ ਲਾ ਦੇ, ਬਰਾਬਰ ਹੀ ਕਰ ਦੇ ਉਹਨੂੰ ਸਾਹਮਣੇ ਦੇ।
ਕਾਹਨੂੰ?
ਸਾਹਮਣੇ ਤੂੰ ਚੌਰਸ ਜਿਹਾ ਕਰਦੀ ਆ, ਬਰਾਬਰ ਦਿਖੂਗਾ।
ਸਾਹਮਣੇ ਇੱਧਰ ਤੇ ਦੇ ਦੂੰਗਾ, ਬਰਾਬਰ ਹੀ।
ਬਾ ਉਹਦੇ ਲੈਂਟਰ ਦੇ ਬਰਾਬਰ ਮਿਲਾ ਦਾਂ।
ਲੈਂਟਰ ਦਾ ਐਨ ਬਰਾਬਰ ਮਿਲਾ ਦੇ ਬਸ ਐ। ਇੱਥੇ ਤਾਂ ਭੈੜਾ ਜਿਹਾ ਲੱਗਦਾ ਹੁਣ।
ਕਾਕੇ ਆ ਚਾਹ ਪੀ ਲਾ।
ਉਹ ਜੇ ਤੇ ਰਾਜੂ ਆਇਆ ਨਾ,
ਕਿਹੜਾ ਰਾਜੂ?
ਉਹਦੇ ਸਾਥ ਹੀ ਦੋਨੇ ਜਨਾਨੀਆਂ ਲੱਭੋ ਫਿਰ, ਉਹ ਬਜਰੀ ਚੜਾਈ ਫਿਰ ਇੱਥੇ ਚੜਾਉਣੀ ਫਿਰ ਇੱਕ ਅੱਧੇ ਦਿਨ ਚ।
ਤੂੰ ਵੀ ਪੀਣੀ ਚਾਹ?
ਹੈਂ, ਜੇ ਗਲਾਸ ਹੈਗੀ ਤਾਂ ਦੇ ਦਿਓ, ਜੇ ਨਹੀਂ ਬਸ ਠੀਕ ਹੈ ਫਿਰ ਪਾ
ਠੀਕ ਹੈ, ਗਲਾਸ ਵਾਧੂ ਪਏ ਆ।
ਕਾਕੇ ਆ ਜਾ।
ਦਿਓ।
ਭਾਈ ਪਈ ਆ।
ਉਹ ਦੋਨੇ ਜਨਾਨੀਆਂ ਬੁਲਾ ਲਈਏ ਆਪਾਂ ਯਾਰ ਫਿਰ।
ਠੀਕ ਹੈ ਨਾ, ਵਾਧੂ ਆ ਮੇਰੇ ਕੋਲ ਤਾਂ।
ਤੇ ਉਹਨਾਂ ਬਜਰੀ ਚੜਾਉਣ ਲੱਗ ਜਾਣਗੇ ਫਿਰ ਉਹ।
ਠੀਕ ਹੈ ਜੀ, ਬਸ ਲੋਕਾਂ ਵਾਲੇ ਨੂੰ ਬੁਲਾ ਲੈਂਦੇ ਆ।
ਹਾਂ ਹਾਂ, ਇਹ ਤਾਂ ਬਾਈ ਨੇ ਥੋੜਾ 3-4 ਦਿਨਾਂ ਮੂਹਰੇ ਕੰਮ ਹੋਣਾ
ਹੂੰ।
ਫਰੰਟ ਵਾਲਾ।
ਨਾ ਇੰਨੇ ਕੁ ਦਾ ਲੱਗਿਆ ਜਾਣਾ।
ਜੀ ਉਹ ਟੈਲਾਂ ਦਾ ਹਫਤਾ ਕਹਿੰਦਾ।
ਹਾਂ ਹਾਂ, ਹਫ਼ਤਾ ਤੱਕ ਲੱਗੇ ਜਾਣੇ। ਚੱਲ ਜਦ ਤੱਕ ਇੱਥੇ ਆ ਮੁਕੰਮਲ ਹੋ ਜੂਗਾ ਤੇ ਬਜਰੀ ਬੁਜਰੀ ਚੜ੍ਹ ਜੂਗੀ ਆਪਣੀ ਹੌਲੀ ਹੌਲੀ।
ਹੂੰ ਹੂੰ।
ਆਹ ਕੀ ਹੁੰਦਾ।
ਹੁਣ ਕੱਚੇ ਕਰਕੇ ਦੇਣੇ ਉਹਨੂੰ?
ਨਹੀਂ ਨਹੀਂ, ਆਪੇ ਕਰ ਲੈਣੀ ਉਹਨੇ।
ਆਪੇ ਗੱਲ ਨਾ।
ਉਹ ਕਹਿੰਦਾ ਆਪੇ ਕਰ ਲੈਣੇ। ਫਿਰ ਨਾ ਤੂੰ ਕੱਚਾ ਕਰਦਾ, ਫਿਰ ਉਹ ਮਾਲ ਪਾਉਂਦਾ, ਡਬਲ ਹੋ ਜਾਂਦਾ ਫਿਰ।
ਉਹੀ ਗੱਲ ਆ, ਫਿਰ ਡਬਲ ਹੁੰਦਾ ਕੰਮ।
ਹੁਣ ਤਾਂ ਇੰਨਾ ਲੋੜ ਹੀ ਨਹੀਂ ਪੈਣੀ ਇਹਦੇ ਪਰ ਤਾਂ, ਉਹਨੇ ਇੱਕ ਲੈਵਲ ਜਿਹਾ ਮਾਰ ਕੇ ਚਾਰੇ ਪਾਸੇ ਲਾ ਕੇ ਫੱਟੀਆਂ, ਆਹ ਕੱਚਾ ਕਰਕੇ ਬਰਾਬਰ ਪਾ ਕੇ ਬਜਰੀ ਰਲਾ ਕੇ ਉਹਨੂੰ ਮਸ਼ੀਨ 'ਚ ਹੀ ਲਿਆ ਦਾਂਗੇ ਬਜਰੀ ਵਾਲੀ, ਬਸ ਨਾਲੇ ਨਾਲ ਫਟਾਫਟ ਰਲਾ ਕੇ ਪਾਈ ਜਾਊਗਾ ਫਿਰ।
ਹੂੰ। ਬਸ। ਹੂੰ।
ਨਹੀਂ ਕੰਮ ਹੋ ਜਾਣਾ। ਜੇ ਇੱਕ ਲੈਵਲ ਦਾ ਕੱਚਾ ਕਰ ਲਵੇ, ਜਿਹੜੀ ਉਹਦੇ ਉੱਪਰ ਉਹਨੇ ਇਕੱਲਾ ਮਸਾਲੇ ਪਾਉਣਾ ਹੋਵੇ ਫਿਰ ਇਹ ਹੋ ਸਕਦਾ।
ਆਹੋ।
ਜਿੰਨਾ ਕੁ ਮਿਲਾਉਣਾ ਉਹਦੇ ਬਾਅਦ ਸਿਰਫ ਆਪਣਾ ਮਾਲੇ ਪਾਵੇ ਉਹ ਕਰ ਲਿਆਂਗਾ।
ਹੂੰ।
ਤੁਸੀਂ ਇਕੱਠੇ ਦੋਨੇ ਜਣੇ ਸਲਾਹ ਕਰ ਲਿਓ।
ਆਹੋ, ਸਲਾਹ ਕਰਕੇ ਪਾਵਾਂਗੇ।
ਹਾਂ, ਵੀ ਨਾਲੇ ਹੋ ਕੇ ਨਾ ਪੱਧਰਾ ਲਾ ਕੇ ਲੈਵਲ 'ਚ ਅੰਦਰ ਦਾ ਉਹਦਾ ਵੀ ਸਾਰਾ ਦਾ
ਹੂੰ।
ਉਸ ਹਿਸਾਬ ਨਾਲ ਸਾਰਾ ਪਾ ਲਿਓ।
ਆਹ ਤਾਂ ਕਿਹੜਾ ਉੱਚਾ ਹੋ ਪੈਣਾ ਅੰਦਰਲਾ ਤਾਂ।
ਨਹੀਂ, ਹੁਣ ਨਹੀਂ ਉੱਚਾ ਪੈਣਾ ਹੈ, ਹੁਣ ਨਹੀਂ ਉੱਚਾ ਹੋਣਾ ਹੈਗਾ।
ਨਾ, ਹੁਣ ਨੀ ਉੱਚਾ ਹੁਣ ਨੀ। ਹੁਣ ਤਾਂ ਉਹੀ ਆ।
ਇਹਦੀ ਆ ਜਿਹੜੀ ਕੰਧ ਕਰਦੇ ਅੰਦਰ ਆ ਜਿਹੜੀ ਕਰਨੀ ਤੀ ਉਹ।
ਉਹ ਕਰ ਦੇਣੀ, ਕਰ ਦੇਣੀ।
ਹਾਂ, ਛੋਟੀ ਜਿਹੜੀ ਪੜਦੀ ਪੜਦੀ ਬਣਾਉਣੀ ਹੈ।
ਕਰੇ ਬੰਦ।
ਮੈਂ ਕਰ ਦਿੰਦਾ ਬੰਦ। ਚਾਹ ਪਾਤੀ ਤੀ ਮੈਨੂੰ,
ਪਾ ਕੇ ਚਾਹ ਪੀਵੋ ਤੁਸੀਂ।
ਮੈਂ ਕਰਿਆ ਬੰਦ ਇੱਕ ਮਿੰਟ, ਇੱਥੇ ਹੀ ਹੋਣੀ ਬੰਦ ਆ ਤਾਂ।
ਉੱਥੇ ਗੱਲ ਕਰ।
ਲੈ ਚਾਹ ਪੀ ਲਈ।
ਨਾ ਨਾ, ਬਾ ਹੋ ਗਿਆ ਇਹ ਧਾਰ ਲਾ ਕੇ ਇੱਧਰ ਬੁੱਟ।
ਹਾਂ ਕਾਕੇ, ਮੈਂ ਅੱਧੀ ਗੱਲ ਲੱਗੂਗੀ।
ਨਾ ਨਾ।
ਇਹਨਾਂ ਪੁੱਟੀ ਮਾਰਨੀ ਹੈ ਸਿੰਗਲ ਉਹ
ਕੋਈ ਨੀ, ਪ੍ਰਾਈਮਰ ਮਾਰ ਕੇ ਮਾਰੋ।
ਪ੍ਰਾਈਮਰ ਨਹੀਂ ਮਾਰਨਾ, ਇਕੱਲੀ ਪੁੱਟੀ ਮਾਰਨੀ ਜਿਹੜੀ ਥੱਲੇ ਪਈ ਤੈਨੂੰ ਟੋਟੇ।
ਨਹੀਂ, ਇਹਦੇ ਉੱਪਰ ਇੱਕ ਕੋਟ ਪ੍ਰਾਈਮਰ ਤੇ ਲੱਗ ਕੇ ਨਾ ਜੀ, ਫਿਰ ਵਧੀਆ ਹੋ ਜਾਣਾ।
ਨਹੀਂ
ਸਿੰਗਲ ਬਾਅਦ ਚ ਸਿੰਗਲ ਪੁੱਟੀ ਮਾਰ ਦੇਣਾ।
ਨਹੀਂ, ਪ੍ਰਾਈਮਰ ਦੀ
ਜੇ ਆਪਾਂ ਇੱਦਾਂ ਹੀ ਮਾਰੀ ਆ ਤੇ ਆਹ ਕਚਰਾ ਜਿਹਾ ਸਾਰਾ ਵਿੱਚ ਆ ਜਾਣਾ।
ਕੀ ਤੇ ਪੁੱਟੀ ਦੇ
ਹਾਂਜੀ, ਪੁੱਟੀ ਵੀ ਖਰਾਬ ਹੋ ਜਾਣੀ। ਉਹ ਜਿੱਦਾਂ ਪੌੜੀ ਪੌੜੀ ਹੇਠ ਵੱਜੀ ਆ ਕੰਧ ਨੂੰ, ਉੱਦਾਂ ਦੀ ਹੋ ਜਾਣੀ ਹੈ।
ਪ੍ਰਾਈਮਰ ਬਾਅਦ 'ਚ। ਹਾਂ ਹਾਂ, ਨਹੀਂ ਇਹ ਆਪਣਾ ਪਤਾ ਕਿਆ, ਆਪਾਂ ਨੇ ਉੱਪਰ ਕਰਾਉਣੀ ਫਾਲ ਸੀਲਿੰਗ।
ਪ੍ਰਾਈਮਰ ਮਾਰ ਕੇ ਥੋੜਾ। ਕਿੱਦਾਂ ਮਤਲਬ ਜੀ?
ਆਪਾਂ ਨੇ ਕਰਾਉਣੀ ਉੱਪਰ ਫਾਲ ਸੀਲਿੰਗ। ਉਹਦੇ ਕਰਕੇ ਨਾ ਫਿਰ ਇਹਦੇ ਵਿੱਚ ਛਿੱਟੇ ਗਿਰਦੇ, ਫਿਰ ਜਿੱਦਾਂ ਹੁਣ ਤੁਸੀਂ ਲਾ ਰਹੇ ਥੱਲੇ, ਫਿਰ ਉਤਰ ਜਾਂਦੇ ਸੌਖੇ ਫਿਰ ਉਹ।
ਅੱਛਾ ਜੀ। ਹਾਂਜੀ। ਉਹ ਤਾਂ ਠੀਕ ਆ, ਤੁਹਾਡੀ ਗੱਲ ਮੰਨਦਾ ਜੀ।
ਹਾਂ ਹਾਂ
ਇਹਦੇ ਕੋਲ ਕਚਰਾ ਆ ਜਾਣਾ ਜੀ, ਪ੍ਰਾਈਮਰ ਮਾਰ ਕੇ ਨਾ ਮਾੜੀ ਇੱਕ ਪੁੱਟੀ ਪੁੱਟੀ ਸਿੰਗਲ ਕੋਟ ਮਾਰ।
ਹੂੰ ਹੂੰ ਚੱਲ ਦੇਖ ਲੈਂਦੇ ਹਾਂ, ਕਰਦਾ ਮਸਲਾ ਆਰਕੀਟੈਕਟ ਨਾਲ ਕਰਕੇ ਗੱਲ।
ਹਾਂਜੀ, ਜਿਹਦਾ ਪੌੜੀ ਦਾ ਥੱਲੇ ਮਾਰਿਆ, ਉਹ ਇੱਦਾਂ ਹੀ ਮਾਰੀ ਹੋਈ ਹੈ, ਤਾਂ ਹੀ ਕਚਰਾ ਦੀਦੀ ਜੀ।
ਹੂੰ ਹੂੰ ਹੂੰ। ਉਹ ਤਾਂ ਯਾਰ ਬਸ ਬੰਦਾ ਜਿਹੜਾ ਮਾਰ ਕੇ ਗਿਆ ਤਾ ਨਾ, ਉਹ ਤਾਂ ਐਂ ਜਹਾਜ਼ ਵਾਂਗੂ ਆਇਆ, ਬਸ ਉਹ ਤਾਂ ਪੁੱਛੇ ਨਾ ਉਹ।
ਜੇ ਮਾਰ ਦੀ ਆਪਾਂ ਪੁੱਟੀ ਤੇ ਉਹ ਵਾਲਾ ਹਾਲ ਹੋ ਜਾਣਾ।
ਸਾਹਮਣੇ ਵਾਲਾ ਹੈ।
ਹਾਂਜੀ, ਸਾਹਮਣੇ ਵਾਲਾ ਕੰਧ ਵਾਲਾ। ਇੱਕ ਕੋਲ ਪੈਰ ਮਾਰਾਂਗੇ, ਉਸ ਤੋਂ ਬਾਅਦ ਪੁੱਟੀ ਚਾੜ ਦਵਾਂਗੇ।
ਚੱਲ ਦੇਖ ਲੈਂਦੇ ਹਾਂ। ਉਹ ਤੁਸੀਂ ਤਾਂ ਸਮੋਸੇ ਖਾਣ ਲੱਗ ਗਏ ਸਾਜਰੇ ਸਾਜਰੇ ਹੀ। ਅੱਜ ਕਾਹਦੀ ਪਾਰਟੀ ਚੱਲਦੀ ਆ?
ਤਾਂ ਮੈਂ ਰਾਤ ਰੋਟੀ ਨਹੀਂ ਦਿੱਤੀ ਰਾਤ
ਰੋਟੀ ਨਹੀਂ ਮਿਲੀ।
ਹਾਂ,
ਨਾ ਸਵੇਰੋਂ ਪਾਈ ਆ।
ਇਹਨਾਂ ਤੋਂ ਦਿੱਤੀ।
ਕਿਆ ਚੱਕਰ ਹੋ ਗਿਆ?
ਦੁਬਾਰਾ ਖਾਈ ਨਹੀਂ ਹੁੰਦੀ।
ਰਿਕਾਰਡ ਹੁੰਦਾ ਕੈਮਰੇ 'ਚ, ਕਿਹੜੀਆਂ ਗੱਲਾਂ ਕਰਦੇ ਤੁਸੀਂ?
ਕੱਢ ਦਿਓ।
ਇਹਦਾ ਮਤਲਬ ਹੈ ਲੜਾਈ ਹੋਈ ਹੈ। ਹੈਂ, ਮੁੰਡਾ ਰੋਟੀ ਤੋਂ ਵੀ ਗਿਆ, ਕੋਈ ਚੱਕਰ ਹੈ ਕੋਈ? ਲੈ ਵੀ ਹੁਣ ਤੁਹਾਨੂੰ ਇੱਕ ਵਾਰੀ ਫਰੰਟ ਤੇ ਵੀ ਦਿਖਾ ਦੀ ਸਾਰਾ। ਇਹ ਨਹੀਂ ਜੀ ਆਪਣੇ ਮਿਸਤਰੀ ਮਾੜੇ ਮੋਟੇ, ਚਲੋ ਪਰਿਵਾਰਾਂ 'ਚ ਥੋੜ੍ਹੀ ਬਹੁਤ ਲੜਾਈਆਂ ਹੁੰਦੀਆਂ ਰਹਿੰਦੀਆਂ, ਤੋਲ ਮਟੋਲ, ਉੱਧਰ ਇਹ ਅੜਿਆ ਹੋਣਾ, ਉੱਧਰ ਉਹ ਅੜੀ ਹੋਣੀ ਹੈ। ਕਿਆ ਕਹਿੰਦੇ ਹੁੰਦੇ ਆ, ਸਾਨੂੰ ਮਨਾਊ ਕੌਣ ਵੇ, ਜੇ ਆਪਾਂ ਦੋਨੇ ਰੁੱਸ ਬੈਠੇ ਤੇ ਮਨਾਊ ਹੁਣ, ਦੋਨੇ ਰੁੱਸੇ ਨੂੰ ਮਨਾਊ ਕੌਣ ਵੇ, ਉਹ ਕੰਮ ਵਾਲਾ ਹੈ। ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ, ਮਨਾਊ ਕੌਣ ਵੇ। ਆਪਣਾ ਸਾਹਮਣੇ ਨੂੰ ਫਰੰਟ ਆ, ਇੱਕ ਦੋ ਦਿਨ ਚ ਇੱਥੇ ਟਾਇਲ ਲੱਗ ਜਾਣੀ ਆਪਣੀ ਸਾਰੀ ਫਿਰ ਆਹ। ਤੇ ਮਹਿਕ ਲੰਘ ਚੁੱਕਿਆ ਹੁਣ, ਆਹ ਪੂਰਾ ਹਫ਼ਤਾ ਹੀ ਮੌਸਮ ਸਾਫ਼ ਹੈ ਨਾ, ਤੇ ਮੀਂਹ ਕਣੀ ਦਾ ਕਿਤੇ ਨਾ ਨੇੜੇ ਤੇੜੇ ਨਿਸ਼ਾਨ ਨੂੰ ਮੈਂ ਹੁਣ ਟੈਂਪਰੇਚਰ ਦੇਖਿਆ ਤਾਂ 29 ਤੱਕ ਜਾਊਗਾ 10 ਦਿਨਾਂ ਦੇ ਵਿੱਚ। ਗਰਮੀ ਹੋ ਗਈ ਐਨ ਪੂਰੀ। ਗਰਮੀ ਵੀ ਹੁਣ ਪੈਣੀ ਆ, ਕਿਉਂਕਿ ਫਿਰ ਹੁਣ ਕਣਕਾਂ ਵੀ ਪੱਕਣੀਆਂ। ਤੇ ਮਹਿਕ ਲੰਘ ਗਿਆ ਹੁਣ ਡਿਊਟੀ ਆਪਣੀ। 4000 ਮਹੀਨਾ ਸੈਲਰੀ ਮਹਿਕ ਦੀ, ਜਿੱਥੇ ਗਿਆ ਟ੍ਰੇਨਿੰਗ ਤੇ। ਕੰਮ ਸਿੱਖਣ ਦੇ ਹੀ ਪੈਸੇ ਮਿਲਦੇ ਆ। ਅੱਛਾ, ਆਪਾਂ ਨੇ ਇੱਥੇ ਲੈਂਟਰ। ਅੱਛਾ, ਹੁਣ ਆਪਾਂ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ ਜੀ। ਖੜ੍ਹ ਜਾਓ ਇੱਕ ਮਿੰਟ, ਫਿਰ ਮੈਂ ਜਾ ਕੇ ਆਵਾਂ ਦੇਖਾਂ।
ਖੜੀ ਇੱਕ ਮਿੰਟ, ਚੱਲ। ਇਹ ਭੰਨ ਦਾ ਜਿੱਦਣ ਆਹ ਲੈਂਟਰ ਦੇ ਵਿੱਚ ਆਹ ਉੱਪਰ ਨੋਕਾਂ ਜਿਹੀਆਂ ਰਹਿ ਗਈਆਂ, ਇਹਨੂੰ ਇੱਕ ਸਾਰਾ ਸਿੱਧਾ ਕਰਕੇ ਫਿਰ ਇਹ ਸੀਮਿੰਟ ਐਨ ਪ੍ਰੋਪਰ ਲੱਗ ਜਿੱਦਾਂ ਲੱਗਿਆ ਹੋਇਆ ਇੱਥੇ। ਇੱਥੇ ਕਹਿੰਦੇ ਤੇ ਕੁਛ ਹੋ ਗਿਆ। ਅੱਛਾ ਇੱਧਰ ਹੋਇਆ, ਹਾਂ ਇੱਥੇ ਗਿਰਿਆ ਸੀਮਿੰਟ ਹੈ, ਇੱਥੇ ਗਿਰਿਆ ਸੀਮਿੰਟ ਅੰਦਰ। ਉਹ ਝੇਰੀ ਜਿਹੀ ਮਾਰੀ ਤੀ ਜਿਹੜੇ ਕਹਿ ਰਹੇ ਤੇ। ਅੱਜ ਮੈਚ ਵੀ ਆ ਇੰਡੀਆ ਆਸਟ੍ਰੇਲੀਆ ਦਾ, ਦੇਖਾਂਗੇ ਟੌਰ ਨਾਲ ਬੈਠ ਕੇ ਦੁਪਹਿਰ ਨੂੰ। ਉਸ ਤੋਂ ਪਹਿਲਾਂ ਜਿਹੜੇ ਛੋਟੇ ਮੋਟੇ ਜਿਹੇ ਮੈਂ ਕੰਮ ਨਿਬੇੜ ਲਵਾਂ ਆਪਣੇ। ਤੇ ਪੇਂਟਰ ਥੱਲੇ ਹੀ ਬੈਠਾ। ਹਾਂ, ਬਾਥਰੂਮ ਦੀ ਟਾਇਲ ਘਟ ਗਈ ਤੀ ਇਹਦੀ, ਤੇ ਇਹ ਆ ਚੁੱਕੀ ਆਪਣੀ। ਇਹ ਕਮਰਾ ਪੂਰਾ ਮੁਕੰਮਲ ਹੋ ਕੇ ਇਹਦੇ ਵਿੱਚ ਪੁੱਟੀ ਪੱਟੀ ਭਰਨੀ ਹੈ। ਭਰਤੀ ਕੋਈ ਨੇ ਨਹੀਂ ਭਰੀ ਹੈਗੀ, ਇੱਥੇ ਭਰ ਹੋਊਗਾ ਦੂਜਾ, ਥੱਲੇ ਨਹੀਂ ਭਰੀ ਹੈਗੀ ਹਲੇ। ਸਾਰਾ ਕੱਲ੍ਹ ਨੂੰ ਬਾਥਰੂਮ ਦਾ ਕੰਮ, ਇਹਦਾ ਕੰਮ ਨਿਬੜ ਜੂ ਕੱਲ੍ਹ ਨੂੰ। ਪਹਿਲਾਂ ਆ ਕੇ ਇੱਥੇ ਹੀ ਲੱਗੂਗਾ ਇਹ ਬੰਦਾ। ਚੱਲ ਬਾਈ ਦੇਖੀਏ ਹੁਣ ਜਾ ਕੇ ਉੱਧਰ। ਤੇ ਹੁਣ ਆਪਾਂ ਜੀ ਅੱਜ ਦਾ ਲਾਈਵ ਸੈਸ਼ਨ ਬੰਦ ਕਰਦੇ ਹਾਂ ਜੀ। ਇਹ ਸੀ ਅੱਜ ਦੀ ਆਪਣੀ ਅਪਡੇਟ ਸਾਰੇ ਘਰ ਦੀ। ਠੀਕ ਹੈ ਜੀ, ਬੰਦਰ ਆ ਗਿਆ ਉੱਧਰ ਸਾਡੇ ਪਿੰਡ। ਹੁਣ ਤਾਂ ਹਾਂ ਇੱਕ ਹੋਰ ਦੱਸਦਾ, ਸਾਡੇ ਪਿੰਡ ਦਾ ਹੁਣ ਅੱਜ ਕੱਲ੍ਹ ਉਹ ਚੱਲ ਰਿਹਾ ਜੱਗਾ, ਜੱਗੇ ਵਾਲਾ ਟਰੈਕਟਰ। ਹਰੇਕ ਬਸ ਸਾਰੇ ਜਿੰਨੇ ਵੀ YouTube ਵਾਲੇ ਮੇਰੇ ਪਿੰਡ ਵਾਲਿਆਂ ਨੇ ਸਾਰਿਆਂ ਨੇ ਵੀਡੀਓ ਪਾਈ ਉਹਦੇ ਪਰ। ਤੇ ਧੰਨਵਾਦ ਜੀ ਲਾਈਵ ਦੇਖਣ ਵਾਸਤੇ, ਧੰਨਵਾਦ।